ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਦੂਜੇ ਟਾਈਮ ਦੀ ਕਵਰ ਕਰਦੇ ਪਿਆ, ਪਿੰਡ deepgarh, ਜ਼ਿਲ੍ਹਾ ਬਰਨਾਲਾ, ਆਪਣੇ ਪਿੰਡੋਂ ਹੀ ਕਵਰ ਕਰਦਾ ਪਿਆ। ਰਾਤ ਵੀ ਆਪਾਂ ਇਹਦੀ ਮਿਲਕਿੰਗ ਕਰਕੇ ਦਿਖਾਈ ਸੀਗੀ 6 ਵਜੇ, ਤੇ ਹੁਣ ਦੇਖ ਲਓ 6:15 ਹੋ ਗਏ, ਆਪਾਂ 10 ਮਿੰਟ ਲੇਟ ਹੋ ਗਏ। ਹੁਣ ਆਪਾਂ ਫੇਰ ਇਹਦੀ ਮਿਲਕਿੰਗ ਕਰਕੇ ਦਿਖਾਉਂਦੇ ਆ। ਸੋ ਵੀਰੋ ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਕਿਆ ਬਾਤਾਂ। ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ ਹੋ, ਬਸ ਕਰਦੇ ਸ਼ੁਰੂ ਦੇ। ਸੋ ਬਾਕੀ ਆਹ ਦੇਖੋ ਪਸਮਾ ਵਗੈਰਾ। ਸੋ ਸਵੇਰ ਦਾ ਟਾਈਮ ਆ, ਹੁਣ ਆਪਾਂ ਚੁਆਈ ਸ਼ੁਰੂ ਕਰਦੇ ਪਏ ਹਾਂ ਇਹਦੀ, ਤੇ 29 ਤਰੀਕ ਆ ਦੇਖੋ, ਰਾਤ 28 ਤਰੀਕ ਨੂੰ ਸ਼ਾਮ ਨੂੰ ਆਪਾਂ ਚੁਆਈ ਕਰੀ ਸੀਗੀ। ਹਾਂਜੀ ਵੀਰੇ, ਨੰਬਰ ਬੋਲ ਦਿਓ ਕੋਈ ਕਿਰ ਆਪਣਾ।
98763 ਜੀ 20661।
98763 20661। ਦੂਜੇ ਟਾਈਮ ਤੇ ਆਪਾਂ ਚੁਆਈ ਕਰਕੇ ਦਿਖਾਉਂਦੇ ਪਏ, ਪਿੰਡ deepgarh, ਜ਼ਿਲ੍ਹਾ ਬਰਨਾਲਾ, ਆਪਣੇ ਪਿੰਡੋਂ ਵੀਡੀਓ ਕਵਰ ਕਰਦੇ ਪਏ। ਰਾਤ ਵੀ ਆਪਾਂ ਇਹਦੀ ਵੀਡੀਓ ਅਪਲੋਡ ਕਰੀ ਸੀਗੀ, ਹੁਣ ਦੂਜੇ ਟਾਈਮ ਤੇ ਆਪਾਂ ਫੇਰ ਚੁਆਈ ਕਰਦੇ ਪਏ। 10 ਮਿੰਟ ਦਾ ਆਪਣਾ ਜ਼ਰੂਰ ਵੱਟਾ ਹੈਗਾ। ਸੋ ਬਾਕੀ ਚੋਣ ਵਗੈਰਾ ਦੇਖੋ ਮੋਟਾ। ਤੇ ਵੀਰੇ ਸੌਦਾ ਵਗੈਰਾ ਕਰਿਆ ਕਿਸੇ ਨਾਲ ਕਿ ਨਹੀਂ ਕਰਿਆ ਹਾਲੇ ਆਪਾਂ?
ਨਹੀਂ ਵੀਰੇ, ਹਜੇ ਕੋਈ ਨਹੀਂ ਕਰਿਆ ਆਪਾਂ। ਅਗਲਾ ਕਹਿੰਦਾ ਮੈਂ ਥੱਲੇ ਦੁੱਧ ਨਾ ਹੋਵੇ, ਮੈਂ ਕਿਹਾ ਵੀ ਸਵੇਰੇ ਚਵਾਈ ਕਰਾ ਕੇ ਫਿਰ ਬੰਦੇ ਨਾਲ ਗੱਲਬਾਤ ਕਰਾਂਗੇ ਕਰਾ ਕੇ।
ਠੀਕ ਹੈ। ਸੋ ਦੂਜੇ ਟਾਈਮ ਦੀ ਆਪਾਂ ਚੁਆਈ ਕਰਕੇ ਦਿਖਾਤੀ ਸਹੀ। ਸੋ ਦੇਖੋ ਗਾਲਾ ਵਗੈਰਾ ਮੱਝ ਪੂਰਾ ਕਰਦੀ ਪਈ ਆ, ਝੋਟੀ ਆ ਪੂਰੇ ਕੱਦ ਕਾਠ ਦੇ ਵਿੱਚ, ਲੰਬੇ ਉੱਚੇ ਦੀ।
ਗਾੜੀ ਆਪਾਂ ਅੱਠ ਚੋਕੇ ਦਿਖਾਵਾਂਗੇ।
ਸੋ ਆਹ ਦੇਖੋ ਪਿਛਲੇ ਪਿਛਲੇ ਥਣਾਂ ਦਾ ਦੁੱਧ ਆ, ਖਾਲੀ ਬਾਲਟੀ ਕਰਦੀ ਮਾੜੀ ਝੱਗ ਜੀ ਹੈ ਨਾ, ਬਸ ਠੀਕ ਹੈ, ਕੋਈ ਚੱਕਰ ਨਹੀਂ।
ਸੋ ਦੇਖੋ ਮੂਹਰਲਾ ਥਣਾ ਦੁੱਧ, ਇੱਕ ਤਾਂ ਉਹਦੇ ਕਹਿ ਦੇਣੀ ਗੱਲ 19-20 ਲੀਟਰ ਵਾਲੀ। ਸੋ ਲੀਟਰ ਆਪਾਂ ਮਿਣ ਕੇ ਦਿਖਾਵਾਂ, ਲੀਟਰ ਬਾਲਟੀ ਦੇ ਵਿੱਚ ਰੱਖਿਆ ਪਿਆ ਆਪਣਾ ਜਮਾ ਦੇਖੋ। ਤੇ ਮੱਝ ਦੇਖੋ ਜਮਾ ਖੜੀ ਗਾਲਾਂ ਕਰਦੀ ਆ, ਕੋਈ ਕਿਸੇ ਗੱਲ ਦੀ ਹਿੱਲ ਚੱਲ ਨਹੀਂ, ਕੋਈ ਹੋਰ ਨਹੀਂ। ਸੋ ਆਹ ਦੇਖੋ ਗਾੜੀ ਗਾੜੀ ਦੁੱਧ ਜਮਾ 3.5 ਕਿਲੋ ਦੀ ਆਰਾਮ ਨਾਲ ਹੈਗੀ ਗਾੜੀ ਹੈ ਨਾ ਵੀਰੇ,
ਆਹ ਦੇਖ ਲੈ ਬਾਈ, ਕੋਈ ਭਾਵੇਂ 2 ਕਿਲੋ ਕਹੇ ਭਾਵੇਂ ਮੈਂ 4 3.5 ਕਿਲੋ ਕਹਿੰਦਾ, 4 ਕਿਲੋ ਦੀ ਗੱਲ ਹੋਊ।
ਹੈਗੀ ਆ ਜਮਾ। ਸੋ ਵੀਰੇ 4 ਕਿਲੋ ਦੇ ਲਗਭਗ ਦਾ ਮੈਂ ਇਹਦੀ ਗਾੜੀ ਆ ਜਮਾ ਝੋਟੀ ਦੀ। ਸੋ ਆਹ ਦੇਖੋ ਦੋ ਬਾਲਟੀਆਂ ਦੁੱਧ ਪਿਆ ਨਹੀਂ, ਆਮ ਆਪਾਂ ਲੱਖ ਰੁਪਇਆ ਮੈਂ ਤੇ ਲਾ ਲੈਂਦੇ ਆ ਤੇ ਦੁੱਧ ਇੱਕ ਬਾਲਟੀ 'ਚ ਹੁੰਦਾ ਐ, ਮੰਨ ਕੇ ਚੱਲੋ ਵੀ ਦੋ ਮੱਝਾਂ ਆਪਣੇ ਘਰੇ। ਸੋ ਆਹ ਦੇਖੋ ਇੱਥੇ ਧਰ ਲਾ ਗੱਲ ਜੀ ਵਿੱਚ।
ਖਾਲੀ ਬਾਲਟੀ ਮੁੱਦੀ ਕਰਦੀ ਬਾਲਟੀ ਮਾੜੀ ਜਿਹੀ। ਮੈਂ ਠੀਕ। 1, 2, 3, 4, 5, 6, 7, 8, 9, 10, 10:30।
ਰਾਤ ਦੇ 11:30 ਸੀ, ਹੁਣ 10:30।
ਹਾਂ, ਬੱਚਾ ਵੀ ਚੁੰਘ ਹੋਊਗਾ। 22 ਲੀਟਰ ਦੁੱਧ ਜਮਾ ਹਾਜ਼ਰ ਆ ਤੇ ਕੰਡੇ ਦੇ ਧਰਨਾ ਹੋਵੇ ਦੁੱਧ 10 ਕਿਲੋ ਨਿਬੜੂ ਜਮਾ।
ਟਾਈਮ ਦੇਖ ਲਓ ਨਾਲ
ਸੋ ਇੱਕ ਵੀਰ ਆ ਕਮੈਂਟ ਕਰੀ ਜਾਂਦਾ, ਕਹਿੰਦਾ ਸਵੇਰੇ ਕੰਡੇ ਤੇ ਰੱਖਿਓ 7 ਕਿਲੋ ਨਿਬੜੂ।
ਬਾਈ
ਹੋ ਸਕਦਾ ਵੀਰ ਦੇ ਘਰੇ ਖਾਣੀ ਕੋਈ ਬੱਕਰੀ ਵੀ ਨਾ ਹੋਵੇ ਤੇ ਕੰਡੇ ਤੇ ਰੱਖਣਾ ਹੋਵੇ ਦਾਅਵਾ ਇੰਨਾ ਜਮਾ 10.5 ਲੀਟਰ ਮਿਣ ਕੇ 10 ਕਿਲੋ ਤੋਂ 100-200 ਗ੍ਰਾਮ ਘੱਟ ਜੇ ਕਹਿਣਾ ਕੀ ਹੈ।
ਵੀਰੇ ਤਾਈਓ ਟਾਈਮੋ ਟਾਈਮ ਆਪਾਂ ਚਵਾਈ ਆ ਵੀ ਅਗਲਾ ਇਹ ਨਾ ਕਹਿ ਦੇ ਵੀ ਸ਼ਾਮ ਨੂੰ 6 ਵਜੇ ਤੇ ਹੁਣ 6 ਵਜੇ। ਵੀ ਅਗਲਾ ਕਹਿੰਦਾ ਵਪਾਰੀ ਨੂੰ ਕਹੀ ਜਾਂਦੇ ਇਹਦਾ ਵੇਲੇ ਕੁ ਵੇਲੇ ਚੋਤੀ।
ਠੀਕ ਹੈ।
ਮੈਂ ਰਾਤ ਵੀ ਬੰਦਿਆਂ ਦੇ ਫੋਨ ਆਏ, ਉਹਨਾਂ ਨੂੰ ਇਹ ਗੱਲ ਕਹੀ ਆ ਬਾਈ ਕੱਲ੍ਹ ਨੂੰ ਸਵੇਰੇ ਚਵਾਵਾਂਗੇ, ਫੇਰ ਸਵਾਦ ਆਉਂਦਾ ਮੈਂ ਵੇਚਣ ਦਾ।
ਠੀਕ ਹੈ, ਹੁਣ 6:25 ਤੇ ਮੰਨ ਲਾ 20 ਤੇ ਖਾਲੀ ਹੋ ਗਈ ਮੈਂ 6:20 ਤੇ ਜਿਹੜਾ ਮਰਜ਼ੀ ਆ ਜਾਏ ਕੋਲੇ, ਆਪਦਾ ਕੰਡਾ ਭਾਵੇਂ ਘਰੋਂ ਲੈ ਆਵੇ।
ਜਦੋਂ ਮਰਜ਼ੀ ਕੁਛ ਕਰ ਲੈ ਬਾਈ, ਕੋਈ ਆਪਾਂ ਨੂੰ ਰੋਕ ਨਹੀਂ।
ਸੋ 9876320661 ਵੀਰ ਦਾ ਨੰਬਰ ਆ। ਆ ਝੋਟੀ ਫੋਰ ਸੇਲ ਆ, ਦੋ ਟਾਈਮ ਦੀ ਚਵਾਈ ਕਰਕੇ ਦਿਖਾਤੀ, ਪਿੱਛੇ ਕੱਟੀ ਆ। ਕਿਸੇ ਵੀਰ ਦੇ ਪਸੰਦ ਹੋਵੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।